ਸ ਸਹਿਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀ ਤੋਦਿ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸਚੁ ਪਾਤਿ ਸਾਹੁ ਸਿਰਸਾ ਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨਾਨਕਾ ਵਿਸਾਹੁ ਸਜਣ ਸਚੁ ਪਾਤਿ ਸਾਹੁ ਸਿਰਸਾ ਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨਾਨਕ ਦਾ ਵੀ ਸਾਹੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੋ ਹਮ ਬਾਂਦੇ ਮੋਹ ਫਾਸ हम प्रेम बदन तुम बादे अपने छोटेन को जतन करहु हम छोटे तुम आरादे जो हम बांदे मोह फास हम प्रेम बदन तुम बाधे अपने छूटन को यतन करहु हम छूटे तुम आराधे माधवे जानत हो जैसी तैसे ਆਵ ਕਹਾ ਕਰ ਹੋਗੇ ਐਸੀ ਰਹਾਉ ਮੀਨ ਪਕਰ ਫਾਂਕਿਉ ਅਰ ਕਾਟਿਉ ਰਾਂਧ ਕੀਉ ਬਹੁ ਬਾਨੀ ਖੰਡ ਖੰਡ ਕਰ ਭੋਜਨ ਕੀਨੋ ਤਉ ਨ ਬਿਸਰਿਉ ਪਾਨੀ ਆਪਨ ਬਾਪੈ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ ਮੋਹ ਪਟਲ ਸਭ ਜਗਤ ਬਿਆਪੀਓ ਭਗਤ ਨਹੀਂ ਸੰਤਾਪਾ ਕਹਿ ਰਵਦਾਸ ਭਗਤ ਇਕ ਬਾਡੀ ਆਵ ਇਹ ਕਾਸਿਉ ਕਹੀਐ ਜਾਂ ਕਾਰਨ ਹਮ ਤੁਮ ਆਰਾਦੇ ਸੋ ਦੁਖ ਅਜੂ ਸਹੀਐ ਕਹਿ ਰਵਦਾਸ ਭਗਤ ਇਕ ਬਾਡੀ ਆਵ ਇਹ ਕਾਸਿਉ ਕਹੀਐ ਜਾਂ ਕਾਰਨ ਹਮ ਤੁਮ ਆਰਾਧੇ ਸੋ ਦੁਖ ਅਜਹੋ ਸਹੀ ਐ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੋ ਹਮ ਬਾਂਦੇ ਮੋਹ ਫਾਸ ਹਮ ਪ੍ਰੇਮ ਬਦਨ ਤੁਮ ਬਾਧੇ ਆਪਣੇ ਛੋਟਨ ਕੋ ਯਤਨ ਕਰੋ ਹਮ ਛੋਟੇ ਤੁਮ ਆਰਾਦੇ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ